ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਮਾਂ ਪਿਓ ਆਪਣੀਆਂ ਧੀਆਂ ਨੂੰ ਕਿੰਨੇ ਲਾਡ ਪਿਆਰ ਦੇ ਨਾਲ ਪਾਲਦਾ। ਮਾਂ ਪਿਓ ਆਪਣੀ ਧੀ ਨੂੰ ਪੜ੍ਹਾ ਲਿਖਾ ਕੇ ਬਹੁਤ ਥਾਂ ਨੌਕਰੀ ਦਿਵਾਉਣ ਲਈ ਧੱਕੇ ਖਾਂਦੇ ਨੇ। ਜਦੋਂ ਧੀਆਂ ਨੂੰ ਪੜ੍ਹੀਆਂ ਹੋਈਆਂ ਨੂੰ ਨੌਕਰੀ ਨਹੀਂ ਮਿਲਦੀ, ਪੜ੍ਹਨ ਦੇ ਵਿੱਚ ਕੀਤੀ ਹੋਈ ਮਿਹਨਤ ਬੇਅਰਥ ਹੋ ਜਾਂਦੀ ਹੈ। ਫਿਰ ਵੀ ਮਾਂ ਪਿਓ ਆਪਣੇ ਬੱਚਿਆਂ ਨੂੰ ਹੌਸਲਾ ਦਿੰਦਾ, ਕੋਈ ਨਾ ਪੁੱਤ, ਮਿਹਨਤ ਹੋਰ ਕਰੋ। ਧੀਆਂ ਨੂੰ ਆਪਣੇ ਮਾਂ ਪਿਓ ਦੇ ਸੁਪਨੇ ਪੂਰੇ ਕਰਨ ਦੇ ਲਈ ਵਿਦੇਸ਼ਾਂ ਵਿੱਚ ਜਾਣਾ ਪੈਂਦਾ। ਜਦੋਂ ਧੀਆਂ ਆਪਣੇ ਮਾਂ ਪਿਓ ਨੂੰ ਛੱਡ ਕੇ ਵਿਦੇਸ਼ ਵਿੱਚ ਜਾਂਦੀਆਂ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਮਾਂ ਆਪਣੀ ਧੀ ਨੂੰ ਦੇਖ ਕੇ ਬਹੁਤ ਜ਼ਿਆਦਾ ਰੋਣ ਲੱਗ ਜਾਂਦੀ ਹੈ। ਧੀਆਂ ਆਪਣੇ ਮਾਂ ਪਿਓ ਨੂੰ ਖੁਸ਼ ਰੱਖਣ ਦੇ ਲਈ ਕਿੱਥੋਂ ਤੱਕ ਪਹੁੰਚ ਜਾਂਦੀਆਂ ਨੇ। ਸੱਚੀ ਦੋਸਤੋ, ਧੀਆਂ ਆਪਣੇ ਮਾਂ ਪਿਓ ਨੂੰ ਸਾਰੀ ਉਮਰ ਦੁੱਖ ਨਹੀਂ ਦੇ ਸਕਦੀਆਂ। ਧੀਆਂ ਜਦੋਂ ਵਿਦੇਸ਼ ਵਿੱਚ ਹੋਣ, ਆਪਣੇ ਮਾਂ ਪਿਓ ਨੂੰ ਸਦਾ ਯਾਦ ਰੱਖਦੀਆਂ ਨੇ। ਧੀਆਂ ਆਪਣੇ ਸੁਪਨਿਆਂ ਨੂੰ ਛੱਡ ਕੇ ਆਪਣੇ ਮਾਂ ਪਿਓ ਦੇ ਸੁਪਨੇ ਪੂਰੇ ਕਰਦੀਆਂ ਨੇ। ਇਸ ਮਾਂ ਧੀ ਦਾ ਪਿਆਰ ਪਰਮਾਤਮਾ ਇੱਦਾਂ ਹੀ ਬਣਾਈ ਰੱਖੇ। ਦੋਸਤੋ, ਕੀ ਕਹਿਣਾ ਚਾਹੋਗੇ ਵੀਡੀਓ ਨੂੰ? ਆਪਣਾ ਕਮੈਂਟ ਬਾਕਸ ਵਿੱਚ ਵਿਚਾਰ ਜ਼ਰੂਰ ਦਿਓ।